ਸਤਿ ਸ੍ਰੀ ਅਕਾਲ। ਅੱਜ ਬੀਬੀ ਦੇਖੋ, ਮੈਂ ਕਿਹਾ ਬਾਹਰ ਗਿਆ ਤਾ ਮੈਂ ਖੰਨੇ, ਤੇ ਮੈਂ ਹੁਣ ਆਇਆ ਤੇ ਮੈਂ ਆ ਦੇਖਿਆ ਬੀਬੀ ਨੇ ਚੁੰਨੀ ਬਹੁਤ ਸੋਹਣੀ ਡਾਹ ਲਿੱਤੀ ਹੋਈ, ਪੁਰਾਣੇ ਰਿਵਾਜ 'ਚ ਬੈਠੀ ਹੈ ਮੰਮੀ। ਤੇ ਅੱਜ ਮੈਂ ਕਹਿੰਦਾ ਵੀ ਦੇਖੋ ਤਾਂ ਸਹੀ, ਨਜ਼ਰ ਨਾ ਲਾ ਦਿਓ, ਸਾਡੀ ਮੰਮੀ ਧਨੀਆ ਚੀਰਦੀ ਆ। ਮੰਮੀ ਸਤਿ ਸ੍ਰੀ ਅਕਾਲ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਆ?
ਠੀਕ ਆ।
ਆ ਚੁੰਨੀ ਗੋਟੇ ਵਾਲੀ ਲੱਤੀ ਆ, ਬਹੁਤ ਸੋਹਣੀ, ਅੱਜ ਕੀ ਗੱਲ ਆ?
ਕਿਉਂ ਲੈ ਨਹੀਂ ਸਕਦੀ?
ਹੈਂ? ਅੱਜ ਜਾਣਾ ਤਾਂ ਕਿਤੇ?
ਕਿਉਂ ਲੈ ਨਹੀਂ ਸਕਦੀ?
ਨਹੀਂ, ਅੱਜ ਚੁੰਨੀ ਦੇਖ ਤੇ ਸਹੀ, ਗੁਲਗੁਲੋ ਜੀ ਕਿਹੋ ਜਿਹਾ ਲੱਗਦੀ ਆ, ਕੀ ਸੋਹਣੀ ਲੱਗਦੀ ਆ ਮੰਮੀ ਸਾਡੀ। ਹੈਂ? ਢਿੱਲੀ ਦੀਖੀ ਕਈ ਦਿਨ ਦੀ ਮੈਨੂੰ ਲੱਗਦਾ, ਹੈ ਨਾ?
ਮੰਮੀ, ਅੱਜ ਤੇਰੇ ਮੁੰਡੇ ਨੇ ਤੇਰੀ ਨੂੰਹ ਦੀ।
ਨਹੀਂ, ਨਹੀਂ, ਹੁਣ ਤੂੰ ਧਨੀਆ ਚੀਰਿਆ, ਕੀ ਕਰਿਆ? ਧਨੀਆ ਹੈ? ਲਓ ਜੀ, ਬੇਬੇ ਸਾਡੀ ਇਹ ਧਨੀਆ ਕਰਕੇ ਸਮਾਰ ਕੇ ਹਟੀ ਆ, ਕਹਿੰਦੀ ਬਈ ਸ਼ਲਗਮਾਂ ਦੇ ਵਿੱਚ ਕਹਿੰਦੀ ਅੱਜ ਮਟਰ ਬਣਾ ਕੇ ਉਹੀ ਖਾਣੇ ਆ। ਸ਼ਲਗਮਾਂ ਦੇ ਵਿੱਚ ਕਹਿੰਦੀ ਮਟਰ ਬਣਾ ਕੇ ਪਾ ਕੇ ਉਹ ਮੈਨੂੰ ਖਿਲਾਓ ਸਬਜ਼ੀ। ਮੈਂ ਕਿਹਾ ਲਓ ਜੀ, ਅੱਜ ਮੈਂ ਆਏ। ਹੈਂ? ਕੀ? ਲੈ ਭਾਈ ਕੁੜੀਓ, ਮਿਰਚਾਂ ਦੇ ਨੇ ਮਾਤਾ ਨੂੰ। ਤੂੰ ਆਈ ਕਿੱਥੋਂ ਆ ਪਹਿਲਾਂ ਮੈਨੂੰ ਐਂ ਦੱਸ ਅੱਜ। ਗਈ ਹੋਈ ਸੀ ਕਿਤੇ ਤੂੰ?
ਮੈਂ ਕਿੱਥੇ ਜਾਣਾ?
ਨਗਰ ਕੀਰਤਨ ਕੱਲ੍ਹ ਕਚੌਰੀਆਂ ਖਾਧੀਆਂ? ਕੱਲ੍ਹ ਨਗਰ ਕੀਰਤਨ ਆਈ ਸਾਡੇ, ਮੈਨੂੰ ਲੱਗਦਾ ਬੇਬੇ ਨੇ ਡੇਢ ਕੁ ਕਚੌਰੀ ਖਾ ਲਈ। ਹੁਣ BP ਵਧਿਆ ਹੋਇਆ ਹੋਣਾ, ਘਟਿਆ ਹੋਇਆ, ਵਧਿਆ ਹੋਇਆ?
ਪਤਾ ਨਹੀਂ।
ਕੋਈ ਪਤਾ ਨਹੀਂ ਲੱਗਦਾ ਹੈ ਨਾ, ਊਈਂ ਬੁੱਝੀ ਜਿਹਾ ਹੋਇਆ ਪਿਆ ਦਿਮਾਗ। ਸਰੀਰ ਗਿਰੂ ਗਿਰੂ ਵੱਧ ਕਰਦਾ।
ਹਾਂ, ਹਵਾ ਚੱਲਦੀ ਆ।
ਹਾਂ।
ਪਤਾ ਨਹੀਂ ਹਵਾ ਕਹਾਂ ਪੂਰਾ ਚੱਲਦਾ, ਪਤਾ ਨਹੀਂ ਪੱਛੋਂ ਚੱਲਦੀ ਆ।
ਪੱਛੋਂ ਔਰ ਪੂਰੇ ਦਾ ਪਤਾ ਨਹੀਂ ਲੱਗਦਾ ਵੀ ਕੀ ਆ। ਉਹਦੇ ਕਰਕੇ ਸਰੀਰ ਗਿਰੂ ਗਿਰੂ ਕਰੀ ਜਾਂਦਾ। ਵੀ ਦਵਾਈ ਲੱਤੀ ਨਹੀਂ ਹੁਣ? ਟੀਕਾ ਲਵਾ ਲੈਣਾ ਤਾ। ਹੈਂ?
ਬਸ ਟੀਕਾ ਕਿੱਥੇ ਲਵਾ।
ਕਿਉਂ, ਕੀ ਗੱਲ, ਬਸ ਕਾਹਤੇ?
ਹਵਾ ਚੱਲਦੀ, ਮੈਂ ਤਾਂ ਨਹੀਂ ਲਵਾਇਆ ਹੁਣ।
ਵੀ ਹਵਾ ਨਾਲ ਟੀਕੇ ਦਾ ਕੀ ਕਨੈਕਸ਼ਨ ਹੈ?
ਕਿਉਂ?
ਹਾਂ, ਦਵਾਈ ਆਪਣੀ ਜਗ੍ਹਾ, ਹਵਾ ਆਪਣੀ ਜਗ੍ਹਾ।
ਹਵਾ ਖਰਾਬ ਕਰਦੀ ਹੈ।
ਉਹ ਇਹ ਹਵਾ ਖਰਾਬ ਕਰਦੀ ਹੈ, ਇਹਦਾ ਇਲਾਜ ਵੀ ਤਾਂ ਹੈਗਾ, ਦਵਾਈ ਲੈ। ਐਕਣਾ ਬੈਠੀ ਮੈਨੂੰ ਉਦਾਸ ਜਿਹੀ ਚੰਗੀ ਨਹੀਂ ਲੱਗਦੀ। ਵੀ ਦਰਸ਼ਕ ਵੀ ਸਾਡੇ ਕਹਿੰਦੇ ਨੇ ਵੀ ਬੀਬੀ ਦੀ ਵੀਡੀਓ ਬਹੁਤ ਲੇਟ ਪਾਉਂਦੇ ਹੋ ਬਾਈ ਤੁਸੀਂ, ਹੈਂ। ਊਂ ਵੈਸੇ ਪੁਰਾਣੇ ਰਿਵਾਜ 'ਚ ਬਹੁਤ ਸੋਹਣਾ ਬੈਠੀ ਸੀ, ਅੱਜ ਘੁੰਡੀਆਂ ਕੱਢੀ ਬੀਬੀ ਸਾਡੀ, ਹੈ ਨਾ? ਮਿੱਟੀ ਪੈਂਦੀ ਸੀ ਅੱਖਾਂ। ਆਹ ਲੈਂਸ ਕੀ ਪਾਏ ਹੋਏ ਨੇ ਅੱਖਾਂ 'ਚ ਤਾਂ? ਲੈਂਸ?
ਮੈਂ ਹੱਥੋਂ ਤਾਂ ਹੀ ਆਈ ਹਾਂ।
ਕੀ ਪਵਾਏ ਨੇ?
ਮੈਂ ਮਿੱਟੀ ਬਹੁਤ ਪੈਂਦੀ ਅੱਖਾਂ।
ਅੱਖਾਂ 'ਚ ਕੀ ਪਵਾਇਆ?
ਲੈਂਸ।
ਆ ਲੈਂਸ। ਇਹ ਲੈਂਸ ਪਵਾਏ ਨੇ ਅੱਖਾਂ 'ਚ, ਠੀਕ ਆ ਭਾਈ, ਬੀਬੀ ਨੇ ਅੱਖਾਂ 'ਚ ਲੈਂਸ ਪਵਾਏ ਨੇ, ਇਹਦੀ ਅੱਖਾਂ 'ਚ ਮਿੱਟੀ ਪੈਂਦੀ, ਤਾਂ ਕਰਕੇ ਘੁੰਡੀਆਂ ਕੱਢ ਲਿਆ ਤਾ। ਅੱਛਾ, ਹੁਣ ਆ ਕੀ ਕਰੀ ਫਿਰਨੀ ਆ ਤੂੰ?
ਇਹ ਧਨੀਆ ਸਮਾਰਿਆ।
ਅੱਛਾ, ਤੂੰ ਮੈਨੂੰ ਲੱਗਦਾ ਤੂੰ ਗਾਣੇ ਵੀ ਸੁਣਦੀ ਆ, ਕੋਲ ਰੇਡੀਓ ਰੱਖਿਆ ਹੋਇਆ, ਰੇਡੀਓ ਰੱਖਿਆ, ਗਾਣੇ ਸੁਣਦੀ ਆ ਤੂੰ, ਹੈਂ? ਲੈ ਦੱਸ। ਤੂੰ ਅੱਜ ਹੈ ਨਹੀਂ ਸੈੱਟ, ਮੈਨੂੰ ਲੱਗਦਾ ਹੈ ਤੂੰ ਆਪੇ ਤੋਂ ਬਾਹਰ ਅੱਜ। ਤੂੰ ਦਵਾਈ ਲੈ ਲੈ।
ਬਸ ਗਾਹਾਂ ਜਾ ਕੇ ਲਊਂਗੀ ਦਵਾਈ।
ਨਹੀਂ, ਫਿਰ ਗਾਹਾਂ ਜਾ ਕੇ ਕਿਉਂ? ਗਾਹਾਂ ਤਾਂ ਹੁਣ ਸਾਰਿਆਂ ਨੇ ਹੀ ਜਾਣਾ, ਐ ਨਹੀਂ ਕਹੀਦਾ ਹੁੰਦਾ।
ਦਵਾਈ ਲਿਆਂਦੀ ਤਾਂ ਹੋਈ ਆ।
ਅੱਛਾ।
ਅਸਰ ਨਹੀਂ ਕਰਦੀ। ਚੱਲ ਠੀਕ ਆ ਬੀਬੀ, ਫਿਰ ਦੇਖਦੇ ਹਾਂ, ਤੈਨੂੰ ਲੈ ਕੇ ਜਾਂਦੇ ਡਾਕਟਰ ਕੋਲ। ਚੰਗਾ ਜੀ ਬਾਈ ਜੀ, ਸਾਡੀ ਬੀਬੀ ਨੂੰ ਪਰਮਾਤਮਾ ਅੱਗੇ ਅਰਦਾਸ ਕਰਿਓ ਵੀ ਸਾਡੀ ਬੀਬੀ ਠੀਕ ਹੋ ਜਾਵੇ। ਹੈਂ, ਹਾਂ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬੀਬੀ ਨੂੰ। ਅਸੀਂ ਵੀਡੀਓ ਤਾਂ ਹੀ ਹੁਣ ਘੱਟ ਪਾਉਣ ਲੱਗ ਗਏ, ਕਹਿੰਦੇ ਨਜ਼ਰ ਲੱਗ ਜਾਂਦੀ ਬੀਬੀ ਨੂੰ। ਚਲੋ ਠੀਕ ਹੈ ਜੀ ਬਾਈ ਜੀ, ਸਤਿ ਸ੍ਰੀ ਅਕਾਲ।